ਡੀਜੀਪੀ ਪੰਜਾਬ ਅਤੇ ਐਸਐਸਪੀ ਗੁਰਦਾਸਪੁਰ ਦੀਆਂ ਸਖਤ ਹਦਾਇਤਾਂ ਤੇ ਅੱਜ ਡੀਐਸਪੀ ਗੁਰਵਿੰਦਰ ਸਿੰਘ ਅਤੇ ਐਸਐਚਓ ਮਨਜੀਤ ਸਿੰਘ ਦੀ ਹਾਜ਼ਰੀ ਵਿੱਚ ਭਾਰੀ ਫੋਰਸ ਸਮੇਤ Kalanaur ਦੀ ਘੇਰਾਬੰਦੀ ਕਰਕੇ ਸ਼ੱਕੀ 32 ਘਰਾਂ ਦੇ ਵਿੱਚ ਚੈਕਿੰਗ ਕੀਤੀ ਗਈ। ਪੁਲਿਸ ਥਾਣਾ Kalanaur ਦੇ ਐਸਐਚਓ ਇੰਸਪੈਕਟਰ ਮਨਜੀਤ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਫੋਰਸ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਨਸ਼ਿਆਂ ਦੇ ਖਿਲਾਫ ਜੰਗੀ ਪੱਧਰ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਚਲਦੇ ਸ਼ੱਕੀ 32 ਘਰਾਂ ਦੇ ਵਿੱਚ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਇੱਕ ਵਿਅਕਤੀ ਨੂੰ 20 ਗ੍ਰਾਮ ਹੈਰੋਇਨ, 1200 ਨਸ਼ੀਲੀ ਗੋਲੀਆਂ, 65,000 ਰੁਪਏ drugmoney, ਦੋ ਇਨੋਵਾ ਗੱਡੀਆਂ, ਇੱਕ ਕਾਰ, ਇੱਕ ਛੋਟਾ ਇਲੈਕਟ੍ਰੋਨਿਕ ਕੰਡਾ, 10 ਲਾਈਟਰ ਅਤੇ 5 ਅੱਧ ਜਲੀਆਂ ਸਿਲਵਰ ਪੰਨੀਆਂ ਸਮੇਤ ਦੋਸ਼ੀ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਪੁਲਿਸ ਨੇ ਕਾਬੂ ਕੀਤੇ ਮੁਜਰਮ ਬਲਵਿੰਦਰ ਸਿੰਘ ਉਰਫ ਬਿੱਲੀ ਖਿਲਾਫ ਮਾਮਲਾ ਦਰਜ ਕਰਕੇ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੋਈ ਆ, ਉਹਦੀ ਲੜੀ ਵਿੱਚ ਅੱਜ ਅਰਲੀ ਮਾਰਨਿੰਗ ਡੀਐਸਪੀ ਸਾਹਿਬ Kalanaur ਦੀ ਨਿਗਰਾਨੀ ਹੇਠ ਅਤੇ ਭਾਰੀ ਫੋਰਸ ਬਲ ਦੇ ਨਾਲ ਅੱਜ Kalanaur ਏਰੀਏ ਨੂੰ ਪ੍ਰੋਪਰ ਕੋਰਡਨ ਅਤੇ ਘੇਰਾਬੰਦੀ ਕਰਕੇ ਕਰੀਬ 32 ਘਰਾਂ ਦੀ ਅੱਜ ਸਰਚ ਕੀਤੀ ਗਈ ਆ। ਸਰਚ ਦੇ ਦੌਰਾਨ ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ ਸੀ ਅਤੇ ਇੱਕ ਪਾਰਟੀ ਦੀ ਅਗਵਾਈ ਮੇਰੇ ਵੱਲੋਂ ਕੀਤੀ ਗਈ, ਜੋ ਦੌਰਾਨੇ ਸਰਚ ਬਲਵਿੰਦਰ ਸਿੰਘ ਉਰਫ ਬਿੱਲੀ ਪੁੱਤਰ ਅਜੀਤ ਸਿੰਘ ਵਾਸੀ ਕਾਰ ਕਲੋਨੀ Kalanaur ਦੇ ਘਰ ਸਰਚ ਦੇ ਦੌਰਾਨ 20 ਗ੍ਰਾਮ ਹੈਰਨ, 1200 ਟੈਬਲੇਟ ਨਸ਼ੀਲੀਆਂ ਗੋਲੀਆਂ ਅਤੇ ਲਾਈਟਰ ਅਤੇ ਹੋਰ ਜਿਹੜਾ ਇਹਦਾ ਨਸ਼ੇ ਨੂੰ ਯੂਜ਼ ਕਰਨ ਵਾਸਤੇ ਜਿਹੜਾ ਸਮਾਨ ਆ ਉਹ ਬਰਾਮਦ ਕੀਤਾ। ਅਤੇ ਇਹਦੀਆਂ 3 ਗੱਡੀਆਂ ਜਿਹੜੀਆਂ ਉਹ ਨਸ਼ੇ ਦੇ ਕੰਮ ਵਾਸਤੇ ਜਿਹੜਾ ਯੂਜ਼ ਕਰਦਾ, ਦੋ ਇਨੋਵਾ ਅਤੇ ਇੱਕ ਐਸਆਰ ਗੱਡੀ ਹੈਗੀ ਆ, ਉਹ ਵੀ ਜਿਹੜੀ ਆ ਕਬਜ਼ੇ ਵਿੱਚ ਲਈਆਂ ਨੇ। ਇਹ ਜਿਹੜਾ ਵਾ ਕਾਫੀ ਇਹਨੇ ਮਤਲਬ ਨਸ਼ੇ ਦਾ ਜਿਹੜਾ ਆਪਣਾ ਜਾਲ ਵਿਛਾਇਆ ਸੀਗਾ। ਇਹਨੂੰ ਰਿਕਵਰੀ ਸਮੇਤ ਅੱਜ ਗ੍ਰਿਫਤਾਰ ਕਰਕੇ ਅਤੇ ਇਹਦੀ ਅਰੈਸਟ ਪਾਈ ਆ ਅਤੇ ਇਹਨੂੰ ਸਵੇਰੇ ਜਿਹੜਾ ਕੋਰਟ ਵਿੱਚ ਪੇਸ਼ ਕਰਕੇ ਅਤੇ ਅਦਾਲਤ ਵੱਲੋਂ ਜਿਹੜਾ ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਜੋ ਵੀ ਇਹਦੇ ਜਿਹੜੇ ਤਾਰਾਂ ਜੁੜੀਆਂ ਹੋਈਆਂ, ਜੋ ਜੋ ਇਹਦੀ ਬੈਕਵਰਡ ਫਾਰਵਰਡ ਜੋ ਵੀ ਹੈਗੀ ਆ ਉਹ ਕਲੀਅਰ ਕਰਕੇ ਅਤੇ ਜਿਹੜੀ ਨਸ਼ੇ ਦੀ ਲੜੀ ਆ ਉਹਨੂੰ ਮੁਕੰਮਲ ਤੌਰ 'ਤੇ ਜਿਹੜਾ ਤੋੜਿਆ ਜਾਊਗਾ।
ਸਰ, ਕੋਈ drugmoney ਫੜੀ ਗਈ?
ਹਾਂ, ਇਹਦੇ ਵਿੱਚ ਜਿਹੜੀ ਆ ਕੋਈ 65,000 ਦੀ ਨਾਲ drugmoney ਵੀ ਜਿਹੜੀ ਮੈਂ ਰਿਕਵਰ ਕੀਤੀ ਆ, ਉਹ ਜਿਹੜੀ ਇਹਨੇ ਨਸ਼ਿਆਂ ਦੇ ਕੰਮ ਦੇ ਵਿੱਚੋਂ ਜਿਹੜੀ ਇਹਨੇ ਉਹ ਕਮਾਈ ਕੀਤੀ ਹੋਈ ਸੀ।
ਇੱਥੇ ਸਰ ਕੋਈ ਪਹਿਲਾਂ ਇੱਥੇ ਕੋਈ ਪਹਿਲਾਂ ਵੀ ਮੁਕੱਦਮਾ ਹੈਗਾ ਹੈ?
ਹਾਂ, ਇਹਦੇ 'ਤੇ ਕੋਈ ਮੇਰੇ ਹਿਸਾਬ ਨਾਲ 3 ਕੁ ਮੁਕੱਦਮੇ ਪਹਿਲਾਂ ਵੀ NDPS act 'ਤੇ ਦਰਜ ਨੇ ਅਤੇ ਇਹ ਲਗਾਤਾਰ ਜਿਹੜਾ ਇਹ ਕੰਮ ਕਰਦਾ, ਜਦੋਂ ਵੀ ਜ਼ਮਾਨਤ 'ਤੇ ਆ ਜਾਂਦਾ ਫਿਰ ਇਸੇ ਕੰਮ ਵਿੱਚ ਲੱਗ ਜਾਂਦਾ ਜੀ।
ਸਰ, ਕਿੱਥੋਂ ਗ੍ਰਿਫਤਾਰ ਕੀਤਾ ਗਿਆ ਇਹਨੂੰ?
ਇਹਨੂੰ ਘਰੋਂ ਹੀ ਕੀਤਾ ਜੀ, ਅਰਲੀ ਮਾਰਨਿੰਗ ਜਿਹੜਾ ਦੱਸਿਆ ਤੁਹਾਨੂੰ ਵੀ ਸਰਚ ਅਭਿਆਨ ਦੇ ਦੌਰਾਨ ਹੀ ਇਹ ਸਾਰੀ ਜਿਹੜੀ ਆ ਉਹ ਆਪਾਂ ਰਿਕਵਰੀ ਕੀਤੀ ਹੈ ਜੀ।
ਬਾਕੀ ਇਸ ਸੰਬੰਧ ਦੇ ਵਿੱਚ ਇਸ ਕੰਮ ਦੇ ਵਿੱਚ ਲੱਗੇ ਹੋਏ ਨਾ, ਮੈਂ ਇਹਨਾਂ ਨੂੰ ਵਾਰਨਿੰਗ ਕਰਦਾ ਵੀ ਜਾਂ ਤਾਂ ਬਾਜ਼ ਆ ਜਾਣ ਅਤੇ ਜਾਂ ਮੇਰਾ ਏਰੀਆ ਛੱਡ ਕੇ ਚੱਲ ਜਾਣ, ਨਹੀਂ ਤਾਂ ਸਾਰਿਆਂ ਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਸਾਰਿਆਂ ਨੂੰ ਜਿਹੜਾ ਉਹ ਸਲਾਖਾਂ ਦੇ ਪਿੱਛੇ ਜਿਹੜਾ ਭੇਜਿਆ ਜਾਊਗਾ ਜੀ।